ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭਾ ਦਾ ਪਿੰਡ ਸਾਲੂਵਾਲ ਵੱਲੋਂ ਬਹੁਤ ਵੱਡਾ ਸਹਿਯੋਗ ਦੇ ਨਾਲ ਜੋ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਰਾਸ਼ਨ ਇਕੱਠਾ ਕੀਤਾ ਗਿਆ, ਕੱਪੜਾ ਲੀੜਾ ਇਕੱਠਾ ਕੀਤਾ ਜਾ ਰਿਹਾ। ਸਾਲੂਵਾਲ ਪਿੰਡ ਦਾ ਬਹੁਤ ਵੱਡਾ ਸਹਿਯੋਗ ਆ, ਜਦ ਕਿ ਹੜ੍ਹ ਪੀੜਤਾਂ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਕਰਨ ਵਾਸਤੇ ਨਗਰ ਵੱਲੋਂ, ਹਰੇਕ ਘਰ ਦੇ ਵੱਲੋਂ ਪੂਰਾ ਸਹਿਯੋਗ ਕੀਤਾ ਗਿਆ। ਮਾਇਆ ਦਿੱਤੀ ਗਈ ਆ, ਕੱਪੜੇ ਦਿੱਤੇ ਗਏ ਨੇ, ਕਣਕ, ਹੋਰ ਰਾਸ਼ਨ ਜਿਹੜਾ ਲੋੜੀਂਦਾ ਰਾਸ਼ਨ ਆ ਉਹ ਸਾਰਾ ਦਿੱਤਾ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਦਿਨਾਂ ਦੇ ਵਿੱਚ ਅਸੀਂ ਜਿਸ ਤਰ੍ਹਾਂ ਵੀ ਆਪਣੀ ਜਥੇਬੰਦੀ ਵੱਲੋਂ ਜੋ ਵੀ ਹੁਕਮ ਹੋਊਗਾ, ਉਸ ਹਿਸਾਬ ਨਾਲ ਅਸੀਂ ਇਹ ਸਾਰਾ ਰਾਸ਼ਨ ਪਟਿਆਲਾ ਜ਼ਿਲ੍ਹੇ ਦਾ, ਜਿਵੇਂ ਗੁਰਦਾਸਪੁਰ 'ਚ ਡਿਊਟੀ ਲੱਗਿਆ, ਡੇਰਾ ਬਾਬਾ ਨਾਨਕ, ਉੱਥੇ ਅਸੀਂ ਇਹ ਰਾਸ਼ਨ ਲੈ ਕੇ ਜਾਵਾਂਗੇ। ਪੂਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਰਾਸ਼ਨ ਅਸੀਂ ਲੈ ਕੇ ਜਾਵਾਂਗੇ। ਅਤੇ ਹੋਰ ਵੀ ਹਲੇ ਅੱਧਾ ਰਾਸ਼ਨ ਇਕੱਠਾ ਕੀਤਾ, ਅੱਧਾ ਹੋਰ ਪਿੰਡ ਰਹਿੰਦਾ, ਉਹ ਅਸੀਂ ਹੁਣ ਦੁਬਾਰਾ ਸਾਰੇ ਪਿੰਡ 'ਚ ਗੇੜਾ ਲਾ ਕੇ ਰਾਸ਼ਨ ਇਕੱਠਾ ਕਰਾਂਗੇ। ਤੇ ਸਾਲੂਵਾਲ ਨਗਰ ਦਾ ਬਹੁਤ ਵੱਡਾ ਸਹਿਯੋਗ ਆ, ਜੋ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆ ਕੇ ਪੂਰੇ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ। ਤੇ ਇੱਧਰ ਘੁਮਾ ਦੇ। ਜਿਹਦੇ ਵਿੱਚ ਕਣਕ, ਕੱਪੜੇ ਤੁਸੀਂ ਦੇਖ ਸਕਦੇ ਹੋ। ਨਗਰ ਦੇ ਸਹਿਯੋਗ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਸੇਵਾ ਕੀਤੀ ਹੈ ਨਗਰ ਨੇ, ਮਾਇਆ ਦੀ, ਹੋਰ ਆਟਾ, ਲੋੜੀਂਦਾ ਵਸਤਾਂ ਦੀ ਸੇਵਾ ਕੀਤੀ ਆ। ਨਗਰ ਸਾਲੂਵਾਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨਾਲ ਪੂਰਾ ਨਗਰ ਡਟ ਕੇ ਜਿਸ ਤਰ੍ਹਾਂ ਸੇਵਾ ਲਾਈ ਸੀ, ਉਹ ਸੇਵਾ ਨਿਭਾ ਰਹੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਕੀ।